ਹਾਂਜੀ, ਕਿਵੇਂ ਹੋ? ਅੱਜ ਆਪਾਂ ਗੱਲ ਕਰਦੇ ਹਾਂ ਕੀੜੀ ਦੀ, ਸਭ ਤੋਂ ਛੋਟੀ ਚੀਜ਼ ਦੀ, ਕਿ ਜਦੋਂ ਆਪਣੇ ਕੀੜੀ ਲੱਤ 'ਤੇ ਦੰਦੀ ਵੱਢਦੀ ਹੈ ਨਾ, ਕੀ ਆਪਾਂ ਉਹਦੇ ਬਦਲੇ ਕੀੜੀ ਦੀ ਲੱਤ ਤੋੜਦੇ ਹਾਂ ਕਿ ਤੂੰ ਮੇਰੀ ਲੱਤ 'ਤੇ ਦੰਦੀ ਵੱਢੀ? ਨਹੀਂ ਤੋੜਦੇ। ਤੋੜੀ ਹੈ ਕਦੇ ਕਿਸੇ ਨੇ ਕੀੜੀ ਦੀ ਲੱਤ? ਨਹੀਂ ਤੋੜੀ। ਇਸ ਲਈ ਜਿਹੜੇ ਰਿਸ਼ਤੇਦਾਰ ਆ ਨਾ ਅਤੇ ਸ਼ਰੀਕ ਆ, ਉਹ ਆਪਾਂ ਨੂੰ ਛੋਟਾ ਸਮਝਦੇ ਆ। ਪਰ ਆਪਾਂ ਛੋਟੇ ਕਿਉਂ ਆ, ਇਹ ਪਰਮਾਤਮਾ ਜਾਣਦਾ ਹੈ ਕਿ ਆਪਣੇ ਹੱਡਾਂ ਨਾਲ ਕੀ ਕੀ ਕਹਾਣੀਆਂ ਬੀਤੀਆਂ ਨੇ ਅਤੇ ਆਪਣੇ ਘਰ ਦੇ ਵਿੱਚ ਕੀ ਡੇਗਾ ਏ, ਕੀ ਗਰੀਬੀ ਆਪਣੇ ਘਰ ਦੇ ਵਿੱਚ, ਤਾਂ ਆਪਾਂ ਛੋਟੇ ਹਾਂ ਅੱਜ। ਇਹ ਸਿਰਫ ਵਾਹਿਗੁਰੂ ਜਾਣਦਾ। ਠੀਕ ਹੈ ਨਾ? ਇੱਕ ਗੱਲ ਹੋਰ, ਜੇ ਆਪਾਂ ਸ਼ਰੀਕ ਤੋਂ ਜਾਂ ਰਿਸ਼ਤੇਦਾਰ ਤੋਂ ਮਦਦ ਮੰਗੀਏ ਨਾ, ਮਦਦ ਜ਼ਰੂਰ ਕਰਦੇ ਆ, ਇੱਕ ਹੱਥ ਪੈਸਾ, ਪਰ ਪੈਸਾ ਫੜਾਉਣ ਤੋਂ ਪਹਿਲਾਂ ਪਤਾ ਬੰਦਾ ਕੀ ਕਹਿੰਦਾ? ਯਾਰ ਮੈਨੂੰ ਤਰੀਕ ਦੱਸ ਦੇ, ਤੂੰ ਮੋੜੇਂਗਾ ਕਦੋਂ ਪੈਸੇ? ਲੈ ਤਾਂ ਜਾ, ਪਰ ਮੈਨੂੰ ਤਰੀਕ ਦੱਸ ਦੇ, ਤੂੰ ਮੋੜੇਂਗਾ ਕਦੋਂ? ਕਿਹਦੇ ਕਿਹਦੇ ਨਾਲ ਹੋਈਆਂ ਇਹ ਗੱਲਾਂ? ਮੇਰੇ ਨਾਲ ਹੋਈਆਂ। ਸ਼ਕਲਾਂ ਦੇਖ ਕੇ ਕਦੇ ਚਿਹਰੇ ਨਹੀਂ ਪੜ੍ਹੇ ਜਾਂਦੇ। ਠੀਕ ਹੈ ਨਾ? ਸ਼ਕਲਾਂ ਦੇਖ ਕੇ ਚਿਹਰੇ ਨਹੀਂ ਪੜ੍ਹੇ ਜਾਂਦੇ। ਇਹ ਰਿਸ਼ਤੇਦਾਰ ਅਤੇ ਸ਼ਰੀਕ ਸੱਪ ਆ, ਦੋਨੇ ਇੱਕੋ ਨਸਲ ਦੇ ਵਿੱਚੋਂ ਪੈਦਾ ਹੋਏ ਆ। ਮਦਦ ਜ਼ਰੂਰ ਕਰਦੇ ਆ, ਪਰ ਜ਼ਹਿਰ ਡਬਲ ਘੋਲ ਕੇ ਰੱਖਦੇ ਆ, ਦੁੱਗਣਾ ਤਿੱਗਣਾ। ਸ਼ਰੀਕ ਕਦੇ ਸਿਹਰਾ ਬੰਨ੍ਹ ਕੇ ਨਹੀਂ ਢੁੱਕਦਾ। ਕਿਹਦੇ ਕਿਹਦੇ ਨਾਲ ਹੋਈਆਂ ਇਹ ਗੱਲਾਂ? ਕਹਿੰਦੇ ਹੁੰਦੇ ਜੱਗ ਬੀਤੀ ਗੱਲ ਕਦੇ ਨਹੀਂ ਕਰਨੀ ਚਾਹੀਦੀ। ਕਿਉਂ ਕਰੀਏ ਜੱਗ ਬੀਤੀ? ਸੋਸ਼ਲ ਮੀਡੀਆ ਕਾਹਦੇ ਵਾਸਤੇ ਹੈ? ਜੱਗ ਨਾਲ ਕੀ ਕੀ ਬੀਤਦੀ ਆ, ਸਾਰੀਆਂ ਗੱਲਾਂ ਸੋਸ਼ਲ ਮੀਡੀਆ 'ਤੇ ਆਉਂਦੀਆਂ। ਗੱਲ ਕਰੋ ਹੱਡ ਬੀਤੀ, ਜਿਹੜੀ ਹੱਡਾਂ ਨਾਲ ਬੀਤੀ ਹੈ। ਠੀਕ ਹੈ, ਜਾਂ ਵਾਹ ਪਿਆ ਜਾਣੀਏ ਜਾਂ ਰਾਹ ਪਿਆ ਜਾਣੀਏ। ਸਹੀ ਕਿਸੇ ਨੇ ਮੁਹਾਵਰੇ ਬਣਾਏ ਆ ਨਾ। ਅਤੇ ਇਹਨਾਂ ਹੀ ਗੱਲਾਂ ਵਿੱਚ ਮੈਂ ਤੁਹਾਨੂੰ ਇੱਕ ਸ਼ਾਇਰੀ ਦੱਸਾਂ, ਛੋਟੀ ਜਿਹੀ ਇੱਕ ਸ਼ਾਇਰੀ ਆ ਕਿ ਦੇਖਣ ਨੂੰ ਤਾਂ ਬੰਦਾ ਲੱਗਦਾ, ਦੇਖਣ ਨੂੰ ਤਾਂ ਬੰਦਾ ਲੱਗਦਾ, ਉਹ ਸੱਪ ਵੀ ਹੋ ਸਕਦਾ। ਦੇਖਣ ਨੂੰ ਤਾਂ ਬੰਦਾ ਲੱਗਦਾ, ਪਰ ਉਹ ਸੱਪ ਵੀ ਹੋ ਸਕਦਾ। ਮਾਰਨ ਲਈ ਜ਼ਹਿਰ ਦੀ ਲੋੜ ਨਹੀਂ ਪੈਂਦੀ, ਮਾਰਨ ਲਈ ਜ਼ਹਿਰ ਦੀ ਲੋੜ ਨਹੀਂ ਪੈਂਦੀ, ਪਰ ਚਾਹ ਵਾਲਾ ਕੱਪ ਵੀ ਹੋ ਸਕਦਾ। ਜੇ ਮੇਰੀ ਬਲੌਗ ਦੇ ਵਿੱਚ ਕਈਆਂ ਗੱਲਾਂ ਤੁਹਾਨੂੰ ਪਸੰਦ ਆਈਆਂ ਹੋਣ ਨਾ, ਤਾਂ ਕਮੈਂਟ ਜ਼ਰੂਰ ਕਰਿਓ। ਧੰਨਵਾਦ।